ਜਾਣਿਆ ਜਾਂਦਾ ਬਾਲੂ ਜੱਟ ਦੇ ਤੌਰ ਤੇ, ਜਿਵੇਂ ਬਾਬਰ ਗੁੱਜਰ ਜੱਟ ਨੇ, ਉਵੇਂ ਇਸ ਗੱਭਰੂ ਦੀ ਵੀ ਖੇਡ ਜਿਹੜੀ ਇਸ ਵੇਲੇ ਦੇਖੋ ਸਾਹਮਣੇ ਮੈਦਾਨ ਦੇ ਵਿੱਚ ਕਲੈਰੀ ਮੋਰ ਬਣਿਆ ਪਿਆ। ਆਓ ਨਹੀਂ ਰੀਸਾਂ ਉਧਰਲੇ ਪਾਸੇ ਕਹਿੰਦੇ ਹੁੰਦੇ ਆ, ਇੱਕ ਚੜ੍ਹਦੇ ਪੰਜਾਬ ਦੀ ਗੱਲ, ਲਹਿੰਦੇ ਪੰਜਾਬ ਦੀ ਗੱਲ, ਪਰ ਸਾਹਮਣੇ ਮੈਦਾਨ ਦੇ ਵਿੱਚ ਇਹ ਮੈਨੂੰ ਲੱਗਦਾ ਔਖੀ ਗੱਲ ਹੋਈ ਪਈ ਹੈ। ਇਹ ਹੈ ਕਲਸੀਆਂ, ਕਲਸੀਆਂ ਪਿੰਡ ਹੈ, ਰਾਏਕੋਟ ਦਾ ਏਰੀਆ ਹੈ ਔਰ ਜ਼ਿਲ੍ਹਾ ਲੁਧਿਆਣਾ ਇਸ ਨੌਜਵਾਨ ਦਾ। ਪਰ ਮੈਨੂੰ ਲੱਗਦਾ ਵੀ ਵਸੀਮ ਨੇ ਅਜੇ ਹੌਸਲਾ ਨਹੀਂ ਛੱਡਿਆ ਹੁੰਦਿਆਂ ਤੇ ਬਿਲਕੁਲ ਲਾਗੇ 5-7 ਫੁੱਟ ਦੇ ਪਏ। ਆ ਲਓ ਜੀ, ਕਿਆ ਬਾਤ ਹੈ, ਪਰ ਬਹੁਤ ਸੋਹਣੀ ਕੋਸ਼ਿਸ਼ ਕੀਤੀ ਹੈ, ਪਰ ਸਮੇਂ ਦਾ ਫੈਸਲਾ ਜਿਹੜਾ ਹੈ ਜਾਫੀ ਦੇ ਹਿੱਸੇ ਹੈ।
ਬਹੁਤ ਬਹੁਤ ਧੰਨਵਾਦ ਆ ਰਾਣਾ ਗਿੱਲ ਤੇ Gagan Gill. Mike over to commentary box.
ਬਹੁਤ ਬਹੁਤ ਧੰਨਵਾਦ ਸਰਜੀਤ ਸਿੰਘ ਜੀ, ਤੁਹਾਡਾ ਵੱਡੀ ਡਿਊਟੀ ਹੈ। ਉਧਰਲੇ ਪਾਸੇ ਵੀ ਪਪੂਆ ਹਟ ਜਾ ਪਿੱਛੇ, ਨਹੀਂ ਰੀਸਾਂ ਨੌਜਵਾਨ ਜਿਹੜਾ ਜ਼ਿਲ੍ਹਾ ਜਲੰਧਰ ਰੈਂਬੋ 1 2 3 ਲਾਓ ਦੇ। ਉਧਰਲੇ ਪਾਸੇ ਜਰਮਨਜੀਤ ਸਿੰਘ, ਜਰਮਨ ਦੁਨੀਆ ਦਾ ਕਹਿੰਦੇ ਟੈਕਨੋਲੋਜੀ ਵਿੱਚ ਹੀ ਬਹੁਤ ਵੱਡਾ ਦੇਸ਼ ਹੈ, ਤੇ ਇਧਰਲੇ ਪਾਸੇ ਸਾਡੀ ਖੇਡ ਕਬੱਡੀ ਦਾ ਮੈਨੂੰ ਲੱਗਦਾ ਚੱਪਾ ਚੱਪਾ ਚੱਪਾ। ਆਓ ਫਰਿਆਦ ਰੱਬਾ ਤੇਰੇ ਤਾਈਂ ਫਰਿਆਦ, ਰੱਬਾ ਤੇਰੇ ਤਾਈਂ ਫਰਿਆਦ, ਸਾਡੀ ਕਬੱਡੀ ਨੂੰ ਰੱਖੀਂ ਆਬਾਦ, ਸਾਡੀਆਂ ਦੁਆਵਾਂ ਨੇ ਸਮਾ ਖੇਡ ਕਬੱਡੀ ਨਾਲ। ਉਹ ਦੇਖੋ ਸਾਹਮਣੇ ਅਗਲੀ ਕਬੱਡੀ ਵੇਖੋ ਤੁਸੀਂ ਪੱਟਾਂ ਦੇ।
ਲਓ ਸਾਜੀ ਅਗਲੀ ਕਬੱਡੀ ਪਾਉਣ ਦੇ ਲਈ ਵਧਿਆ ਹੈ ਕਿ ਯਾਰਾਂ ਨੂੰ ਯਾਰਾਂ ਦੇ ਹੁੰਦੇ ਹੌਸਲੇ, ਮੋਢੇ ਉੱਤੇ ਰੱਖੀ ਹੋਈ ਦਨਾਲੀ ਵਰਗੇ। ਜੱਸੀ ਸਰਾਏ ਰੈਂਬੋ ਸਿੱਧੂ ਹੁਣਾਂ ਦੀ ਯਾਰੀ ਮੇਰੇ ਵੀਰੋ ਫੱਟੇ 'ਚ ਗੱਡੇ ਕਿੱਲ ਵਰਗੀ ਹੈ। ਯੰਗ ਦਾ ਕਬੱਡੀ ਕੱਪ ਭਰ ਜੋਬਨ ਤੇ ਹੈ ਪਈ ਹੋਈ ਸ਼ਾਜੀ ਦੀ ਕਬੱਡੀ। ਲਓ ਕਰਦਾ ਟਰਾਈ ਯੋਧਾ ਇਹ
ਏ ਹਾਂ ਬਾਰੀਕ ਸਾਹਮਣੇ ਨੌਜਵਾਨ ਮੈਦਾਨ ਦੇ ਵਿੱਚ ਅੱਗੇ ਵਾਧਾ ਹੋਇਆ।
ਲਓ ਅਗਲੀ ਕਬੱਡੀ ਸੋਨੂ ਕੋਟ ਗੰਗੂ ਰਾਏ ਦੀ ਧਰਤੀ ਦਾ ਪਾਉਣ ਦੇ ਲਈ ਵਾਧਾ ਹੋਇਆ ਹੈ। ਫਰਿਆਦ ਕਰਦਾ ਟਰਾਈ ਮੇਰੇ ਵੀਰੋ ਡੱਕਣ ਦੀ ਰੱਖਣ ਦੀ ਕਿ ਆਥਣੇ ਨਹੀਂ ਮੇਰੀ ਇਹ ਸਾਥਣੇ ਨਹੀਂ, ਕੋਈ ਆਪਣਾ ਰੰਗ ਵਿਖਾ ਜਾ ਨਹੀਂ, ਜ਼ਿੰਦਗੀ ਦੇ ਪੰਨੇ ਕੋਰੇ ਨੇ, ਰੰਗ ਦੇ ਚਾਰ ਕੁ ਛਿੱਟੇ ਲਾ ਜਾ ਨਹੀਂ। ਲਓ ਸੋਨੂ ਮੇਰੇ ਵੀਰੋ।
ਦਿੱਤਾ ਜਾਣਾ ਹੈ। ਉੱਥੇ ਹੀ ਗੋਲਡ ਮੈਡਲ ਦੇ ਨਾਲ ਵੱਡੇ ਮਾਨ ਸਨਮਾਨ ਹੋਣੇ ਨੇ। ਆਓ ਸਾਹਮਣੇ ਕੌਣ ਕਬੱਡੀ ਦਾ D.T.O. ਐ ਸਮੇਂ ਵੇਖਣਾ ਵੀ ਚੱਪਾ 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 ਚੱਪਾ।
ਅਰਸ਼,
ਆਓ ਨਿਸ਼ਾਨ ਦੇ ਵਿੱਚ arsh chohla.
ਅਰਸ਼।